ਅੰਮ੍ਰਿਤਪਾਲ ਫੜ ਲਿਆ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ? ਮੂਸੇ ਵਾਲਾ ਮਾਰਤਾ, ਆਪਾਂ ਕੀ ਲੈਣਾ? ਦੀਪ ਸਿੱਧੂ ਮਰਵਾਤਾ, ਆਪਾਂ ਕੀ ਲੈਣਾ? ਉਹ ਲੱਖੇ ਵਰਗਾ ਫੜ ਕੇ ਅੰਦਰ ਦੇਤਾ, ਆਪਾਂ ਕੀ ਲੈਣਾ? ਕੁੰਡਾ ਲਾ ਲਓ। ਤਾਂ ਬੰਦੇ ਕਿੰਨੇ ਕੁ ਬਚੇ ਆ ਇੱਥੇ ਜਗਾਉਣ ਵਾਲੇ ਸਾਨੂੰ? ਗਿਣਤੀ ਦੇ ਰਹਿ ਗਏ। ਉਹ ਕਿਸੇ ਨੂੰ ਐਕਸੀਡੈਂਟ 'ਚ ਮਰਵਾਉਣਗੇ, ਕਿਸੇ ਨੂੰ ਗੈਂਗਵਾਰ 'ਚ ਮਰਵਾਉਣਗੇ, ਕਿਸੇ ਤੇ ਕੋਈ ਇਲਜ਼ਾਮ ਮੜਨਗੇ। ਕੀ ਕਸੂਰ ਸੀ ਬਈ ਅੰਮ੍ਰਿਤਪਾਲ ਦੀ ਮਾਂ ਦਾ? 8 ਦਿਨ ਜੇਲ੍ਹ 'ਚ ਬੰਦ ਰੱਖੀ। ਸਿਰਫ ਉਹ ਇੱਕ ਚੇਤਨਾ ਮਾਰਚ ਕੱਢ ਰਹੇ ਸੀ ਦਮਦਮਾ ਸਾਹਿਬ ਤੋਂ, ਤਲਵੰਡੀ ਸਾਬੋ ਤੋਂ। ਇੰਨੀ ਗੱਲ ਕਰਕੇ NSA ਲਾ ਕੇ ਸਾਲ ਭਰ ਪਹਿਲਾਂ ਬੰਦ ਰੱਖੇ ਮੁੰਡੇ, ਹੋਰ ਵਧਾਤੀ। ਕੀ ਇਹ ਸਵਾਲ ਕਰਾਂਗੇ ਸਰਕਾਰਾਂ ਨੂੰ? ਇੱਕ ਬੰਦਾ, ਇੱਕ ਨੌਜਵਾਨ ਦੁਬਈਓਂ ਚੱਲ ਕੇ ਆਇਆ, ਹਜ਼ਾਰਾਂ ਮੁੰਡੇ ਉਹਨੂੰ ਸੁਣ ਕੇ ਚਿੱਟਾ ਵੀ ਛੱਡ ਗਏ, ਸਿੱਖੀ ਨਾਲ ਜੁੜ ਗਏ, ਗਾਤਰੇ ਪਾ ਗਏ, ਦਸਤਾਰਾਂ ਬੰਨ੍ਹ ਗਏ। ਸਾਡੇ ਉਹਨੂੰ ਹੀ ਕਹੀ ਗਏ ਆ, ਏਜੰਸੀਆਂ ਦਾ ਬੰਦਾ, ਇਹ BJP ਦਾ, ਇਹ ਮਰਵਾ ਦੂ, ਇਹ ਅੱਗ ਲਵਾ ਦੂ। ਹੁਣ ਨਹੀਂ ਮਰਦੇ, ਹੁਣ 14-15 ਰੋਜ਼ ਟੀਕੇ ਲਾ ਕੇ ਮਰ ਜਾਂਦੇ ਆ। ਜਿਹੜਾ ਕੋਈ ਸਾਡੀ ਗੱਲ ਕਰਦਾ, ਅਸੀਂ ਜਿਉਂਦੇ ਜੀ ਉਹਨੂੰ ਨਿੰਦਦੇ ਆ, ਭੰਡਦੇ ਆ, ਮਰਨ ਤੋਂ ਬਾਅਦ ਫਿਰ ਮੇਲੇ ਲਾਉਣੇ ਆ, ਭੋਗਾਂ ਤੇ ਇਕੱਠ ਕਰੀ ਜਾਂਦੇ ਹੁੰਦੇ ਆ। ਆ ਮੂਸੇ ਵਾਲਾ ਮਰਿਆ, ਉਹਦੀ ਲਾਸ਼ ਘਰੇ ਪਈ ਸੀ। ਮੈਂ ਉਦੋਂ ਹੀ ਕਹਿਤਾ ਸੀ, ਮੈਂ ਕਿਹਾ ਇਹ ਆਮ ਕਤਲ ਨਹੀਂ, ਏਜੰਸੀਆਂ ਦਾ ਕਰਾਇਆ ਹੋਇਆ ਕਤਲ ਆ। ਕਿਉਂ ਮਰਵਾਇਆ ਗਿਆ ਬਾਈ ਉਹ? ਪਤਾ ਸੀ ਸਟੇਟ ਨੂੰ, ਏਜੰਸੀਆਂ ਨੂੰ ਕਿ ਇਹ ਜਿਹੜੀ ਗੱਲ ਕੋਈ ਬੰਦਾ, ਕੋਈ ਕੌਮ ਸੈਂਕੜੇ ਸਾਲਾਂ 'ਚ ਨਹੀਂ ਲਿਜਾ ਸਕਦੀ, ਉਹ ਬੰਦਾ 5 ਸਾਲਾਂ 'ਚ ਲੈ ਗਿਆ। ਮੈਂ ਕਲਕੱਤੇ ਸਕੂਲ 'ਚ ਗਿਆ ਇੱਕ 'ਚ, ਜਵਾਕਾਂ ਦੇ 'ਚ, ਬੰਗਾਲ। ਮੈਂ ਜਵਾਕਾਂ ਨੂੰ ਪੁੱਛਿਆ, ਮੈਂ ਕਿਹਾ ਪੰਜਾਬ ਦਾ ਕਿਹੜਾ ਗਾਇਕ ਸੁਣਦੇ ਹੋ? ਕਹਿੰਦੇ ਮੂਸੇ ਵਾਲਾ। ਮੈਂ ਕਿਹਾ ਜਾਣਦੇ ਹੋ ਪੰਜਾਬ ਬਾਰੇ, ਪੰਜਾਬ ਕੀ ਹੈ, ਪੰਜਾਬ ਦਾ ਇਤਿਹਾਸ ਕੀ ਹੈ, ਪੰਜਾਬ ਦੇ ਲੋਕਾਂ ਬਾਰੇ? ਕਹਿੰਦੇ ਨਾ, ਪਰ ਮੂਸੇ ਵਾਲਾ ਜਾਣਦੇ ਆ। ਉਹ ਸਾਡੀ ਬੋਲੀ ਨੂੰ, ਸਾਡੀ ਪਛਾਣ ਨੂੰ ਉੱਥੋਂ ਤੱਕ ਲੈ ਗਿਆ ਬਾਈ 5 ਸਾਲਾਂ, ਜਿੱਥੇ ਅਸੀਂ ਆਪਾਂ ਕਈ ਸੈਂਕੜੇ ਸਾਲਾਂ 'ਚ ਨਹੀਂ ਜਾ ਸਕਦੇ ਸੀ। ਅੱਜ ਮੂਸੇ ਪਿੰਡ ਕੋਈ ਆਉਂਦਾ, ਸਮਾਧ ਤੇ ਮੱਥਾ ਟੇਕਦਾ ਕੋਈ ਜਵਾਕ, ਉਹਦੇ ਪਿੰਡ ਆਉਂਦਾ, 4-5 ਸਾਲ ਦਾ ਜਵਾਕ ਹੁੰਦਾ, ਜੰਮਿਆ ਹੁੰਦਾ ਕੈਨੇਡਾ ਅਮਰੀਕਾ ਦਾ, ਇੱਕੋ ਹੀ ਗੱਲ ਕਹਿੰਦਾ ਆ ਕੇ ਮੀਡੀਆ 'ਚ ਕਿ ਮੈਂ ਮੂਸੇ ਵਾਲੇ ਨੂੰ ਸੁਣ ਕੇ ਗੀਤ ਉਹਦੇ ਤਾਂ ਪੰਜਾਬੀ ਮੈਂ ਪੜ੍ਹਨ ਲਿਖਣੀ ਸਿੱਖਿਆ, ਮੈਂ ਮੂਸੇ ਵਾਲੇ ਨੂੰ ਦੇਖ ਕੇ ਪੱਗ ਬੰਨ੍ਹਣ ਲੱਗ ਗਿਆ। ਮੇਰੇ ਨਾਲ ਕੈਨੇਡਾ ਤੋਂ ਮੁੰਡੇ ਜੁੜ ਗਏ ਵੀਡੀਓ ਕਾਲ ਤੇ, 20-25 ਮੁੰਡੇ ਬੈਠੇ, ਗੱਲਾਂ ਚੱਲ ਪਈਆਂ। ਕਹਿੰਦੇ ਬਾਈ ਅਸੀਂ ਪੰਜਾਬ ਮੁੜਨਾ ਚਾਹੁੰਦੇ ਸੀ। ਮੈਂ ਤੁਹਾਡਾ ਮੁੜਨ ਦਾ ਸਬੱਬ ਕਿਵੇਂ ਬਣਿਆ? ਕਹਿੰਦੇ ਬਾਈ ਜਦੋਂ ਮੂਸੇ ਵਾਲੇ ਨੂੰ ਫਿਰਦੇ ਨੂੰ ਦੇਖਦੇ ਨਾ ਪਿੰਡ 'ਚ, ਖੇਤ 'ਚ ਕਰਾਹ ਲਾਉਂਦਾ ਫਿਰਦਾ, ਵਾਹੀ ਜਾਂਦਾ, ਕੱਦੂ ਕਰੀ ਜਾਂਦਾ, ਟਰਾਲੀ ਲਈ ਫਿਰਦਾ, ਸਾਡਾ ਵੀ ਮਨ ਕਰਦਾ ਸੀ ਵੀ ਆਪਣੀ ਵਿਰਾਸਤ ਨਾਲ ਜਾ ਕੇ ਜੁੜ ਗਏ ਯਾਰ। ਉਹ ਕਿੱਥੇ ਕਿੱਥੇ ਸਾਡੀ ਜਵਾਨੀ ਨੂੰ, ਸਾਡੀਆਂ ਨਸਲਾਂ ਨੂੰ, ਸਾਡੀ ਬੋਲੀ ਨਾਲ, ਦਸਤਾਰਾਂ ਦੇ ਨਾਲ, ਸਾਡੀ ਧਰਤੀ ਨਾਲ, ਸਾਡੇ ਖਿੱਤੇ ਨਾਲ, ਸਾਡੀ ਵਿਰਾਸਤ ਨਾਲ ਜੋੜ ਰਿਹਾ ਸੀ ਬੰਦਾ। ਇਸ ਕਰਕੇ ਉਹ ਮਰਵਾਇਆ ਗਿਆ।
ਐਵੇਂ ਨਹੀਂ AK-47 ਆ ਗਈਆਂ ਇੱਥੇ। ਇੰਨੀ CID fail ਨਹੀਂ ਹੁੰਦੀ, ਇੰਨੀ ਇੰਟੈਲੀਜੈਂਸੀ ਫੇਲ ਨਹੀਂ ਹੁੰਦੀ। ਇੱਥੇ ਘੁੰਮਦੇ ਰਹੇ, ਮਹੀਨਾ ਭਰ ਖੜਦੇ ਰਹੇ ਅਗਲੇ ਗੱਡੀ ਲਿਆ ਕੇ। ਇਸੇ ਕਰਕੇ ਉਹੋ ਜਿਹੇ ਬੰਦੇ ਚੁਣ ਚੁਣ ਕੇ ਮਰਵਾਏ ਜਾਂਦੇ ਨੇ, ਉਹੋ ਜਿਹੇ ਬੰਦੇ ਜੇਲ੍ਹਾਂ 'ਚ ਬੰਦ ਕਰਾਏ ਜਾਂਦੇ ਨੇ, ਜਿਹੜੇ ਬੰਦੇ ਕੌਮ ਨੂੰ ਜਾਗ ਲਾ ਦਿੰਦੇ ਨੇ। ਉਹਨੇ ਇੱਕੋ ਹੀ ਜ਼ਿਕਰ ਕੀਤਾ ਬਲਵਿੰਦਰ ਜਟਾਣੇ ਦਾ। ਕਿੰਨੇ ਬੰਦੇ, ਗਿਣਤੀ ਦੇ ਬੰਦੇ ਜਾਣਦੇ ਹੋਣੇ ਕੌਣ ਜਟਾਣਾ ਸੀ। ਬੱਚੇ ਬੱਚੇ ਦੀ ਜ਼ਬਾਨ ਤੇ ਆ ਗਿਆ ਜਟਾਣਾ ਕੌਣ ਹੈ। ਪਤਾ ਸੀ ਏਜੰਸੀਆਂ ਨੂੰ ਵੀ ਇਹ ਆਪਣੀ ਕੌਮ ਨੂੰ ਜਾਗ ਲਾ ਸਕਦਾ। ਇਸੇ ਕਰਕੇ ਦੀਪ ਵਰਗੇ ਐਕਸੀਡੈਂਟਾਂ 'ਚ ਮਰਵਾਏ ਗਏ। ਸੋ ਸਮਝਣ ਦੀ ਬਾਈ ਕੋਸ਼ਿਸ਼ ਕਰੋ, ਘੇਰਾ ਤੁਹਾਨੂੰ ਚਾਰ ਚੁਫੇਰੋਂ ਪਿਆ ਹੋਇਆ, ਚਾਰ ਚੁਫੇਰੋਂ ਘਿਰੇ ਹੋਏ ਆ। ਜ਼ਮੀਨ, ਤੁਹਾਡੀ ਬੇਨਤੀ ਕਰਦਾ, ਜ਼ਮੀਨਾਂ ਨਾ ਕਿਸੇ ਕੀਮਤ ਤੇ ਵੇਚੋ ਆਪਣੀਆਂ। 4-5 ਸਾਲ ਖੜ੍ਹ ਜਾਓ, ਤੁਹਾਨੂੰ ਆਪੇ ਸਮਝ ਲੱਗ ਜਾਣੀ ਹੈ ਕਿ ਜ਼ਮੀਨ ਦੀ ਕੀਮਤ ਕੀ ਹੈ, ਧਰਤੀ ਦੀ ਕੀਮਤ ਕੀ ਹੈ। ਉਹ ਲਗਾਤਾਰ ਲੱਗੇ ਹੋਏ ਨੇ, ਕਦੇ ਕਾਲੇ ਕਾਨੂੰਨਾਂ ਰਾਹੀਂ ਆਏ ਤੁਹਾਡੀਆਂ ਜ਼ਮੀਨਾਂ ਖੋਹਣ, ਕਦੇ ਬੈਂਕਾਂ ਦੇ ਜ਼ਿਆਦੇ ਕਰਜ਼ੇ ਦੇ ਕੇ ਤੁਹਾਡੀਆਂ ਜ਼ਮੀਨਾਂ ਖੋਹਣ ਆਏ, ਉਹਦੀ ਝੰਡੇ ਚੱਕ ਕੇ ਕੁਰਕੀ ਰੋਕਤੀ। ਹੁਣ ਉਹ ਨਿਊ ਵਰਲਡ ਆਰਡਰ ਦੀ ਨੀਤੀ ਲੈ ਕੇ ਆ ਗਏ। ਉਹ ਕਹਿੰਦੇ ਪੂਰੀ ਦੁਨੀਆ ਦੀ ਕਰੰਸੀ ਹੈ ਜਿਹੜੀ ਡਿਜੀਟਲ ਕਰਨੀ ਆ, ਜਿੰਨੇ ਤੁਹਾਡੇ ਜੇਬਾਂ 'ਚ ਪੈਸੇ ਨੇ ਬਾਈ, ਆਹ ਨਗਦੀ ਹੈ, ਇਹ ਬੰਦ ਕਰ ਦੇਣਗੇ। ਤੁਹਾਡਾ ਸਾਰਾ ਲੈਣ ਦੇਣ ਇਹਦੇ ਰਾਹੀਂ ਹੋਣ ਲਾ ਦੇਣਾ। ਲੱਗ ਗਏ ਤੁਸੀਂ ਤੇਲ ਪਵਾਉਣ ਨੂੰ ਤਾਂ ਇਹਦੇ ਰਾਹੀਂ ਪੈਸੇ ਦੇਣ ਲੱਗ ਗਏ, ਬਿੱਲ ਭਰਨ ਜਾਂਦੇ ਹੋ ਤਾਂ ਇਹਦੇ ਰਾਹੀਂ ਕਟਾਉਣ ਲੱਗ ਗਏ, ਸਮਾਨ ਲੈਣ ਨੂੰ ਦੁਕਾਨ ਤੋਂ ਤਾਂ ਇਹਦੇ ਰਾਹੀਂ ਲੱਗ ਗਏ। ਜਦੋਂ ਪੂਰੀ ਦੁਨੀਆ ਲੈਣ ਦੇਣ ਇਹਦੇ ਰਾਹੀਂ ਹੋਣ ਲੱਗ ਗਿਆ, ਇਹਦਾ ਕੰਟਰੋਲ ਕਿਹਦੇ ਕੋਲੇ ਆ ਬਾਈ? ਤੁਹਾਡੇ ਕੋਲ ਤਾਂ ਨਹੀਂ ਆ। ਤੁਹਾਡੇ ਬੈਂਕਾਂ ਦੇ ਖਾਤੇ, ਆਧਾਰ card, PAN card, voter card ਸਾਰੇ ਅਟੈਚ ਕਰਤੇ, ਜੋੜਤੇ, ਤੁਹਾਨੂੰ ਪਤਾ? ਤੁਹਾਡਾ ਕੀ ਲੱਗਦਾ, ਤੁਹਾਨੂੰ ਕੀ ਲੱਗਦਾ? ਲੁਧਿਆਣੇ ਉੱਥੋਂ ਬੀਜ ਲੈਣਾ ਹੁੰਦਾ ਮੈਂ। ਮੈਂ ਯਾਰ ਮੈਂ ਬੀਜ ਲਿਆ ਤੇ ਉੱਗਰਿਆ ਨਹੀਂ, ਇਹ ਮੈਂ ਝਾੜ ਕੇ ਰੱਖਿਆ। ਉਹ ਕਹਿੰਦੇ ਬਾਈ ਇਹ GM ਬੀਜ ਹੈ, ਇੱਕ ਸਾਲ ਹੀ ਉੱਗਰੂਗਾ। ਤੇ 10% ਲੋਕਾਂ ਨੂੰ ਵੀ ਜਗਾਉਣ ਚ ਕਾਮਯਾਬ ਹੋ ਗਿਆ ਨਾ, ਵੀ ਜ਼ਮੀਨਾਂ ਨਾ ਵੇਚੋ, ਪ੍ਰਵਾਸ ਨਾ ਕਰੋ, ਕੰਮ ਰੁਜ਼ਗਾਰ ਆਪਣੇ ਬੰਦਿਆਂ ਨੂੰ ਦਿਓ, ਜਿਹੜਾ ਵੀ ਦੇਣਾ ਹੈ, ਸਾਡੇ ਮਜ਼ਦੂਰਾਂ ਨੂੰ ਦਿਓ, ਉਹਨਾਂ ਦੇ ਬਾਂਹ ਫੜੋ, ਸਿਵੇ ਤੇ ਗੁਰੂ ਘਰ ਇਕੱਠੇ ਕਰ ਲਓ, ਆਪਣੇ ਪਾਣੀ ਸੰਭਾਲ ਲਓ, ਬਚਾ ਲਓ, ਆਪਣੀ ਬੋਲੀ ਬਚਾ ਲਓ, ਆਪਣਾ ਇਤਿਹਾਸ ਸਾਂਭ ਲਓ। ਜੇ ਮੈਂ 10% ਲੋਕਾਂ ਨੂੰ ਵੀ, ਜਾਗਦੇ ਥੋੜ੍ਹੇ ਹੀ ਹੁੰਦੇ ਆ, ਲੜਨ ਵਾਲੇ ਵੀ ਥੋੜ੍ਹੇ ਹੀ ਹੁੰਦੇ ਆ, ਗਿਣਤੀ ਦੇ ਬੰਦੇ ਹੀ ਹੁੰਦੇ ਆ। ਪਰ ਮੈਂ ਲਗਾਤਾਰ ਪ੍ਰਚਾਰ ਕਈ ਸਾਲਾਂ ਤੋਂ ਮੈਂ ਇਹੀ ਕਰ ਰਿਹਾ ਕਿ ਸ਼ਾਇਦ ਲੋਕਾਂ ਦੇ ਕੋਈ ਦਿਮਾਗ ਦੇ ਵਿੱਚ ਗੱਲ ਪੈ ਜੇ, ਮੇਰੀ ਸਮਝ ਜਾਣ ਲੋਕ, ਤਾਂ ਕਿ ਉੱਠ ਕੇ ਲੋਕ ਆਪਣੀ ਧਰਤੀ, ਆਪਣੀ ਵਿਰਾਸਤ ਨੂੰ ਬਚਾ ਲੈਣ। ਤੁਹਾਡੇ ਕੋਲੇ ਆਉਣਗੇ, ਆਹ ਬਾਦਲ ਵੀ ਆਉਣਗੇ, ਕਾਂਗਰਸੀ ਵੀ ਆਉਣਗੇ, ਆਹ ਝਾੜੂ ਵਾਲੇ ਵੀ ਆਉਣਗੇ। ਪੁੱਛ ਲਓ ਸਵਾਲ, ਬੀਬਾ ਨੂੰ ਪੁੱਛ ਲਓ, ਬੀਬਾ 15 ਸਾਲ MP ਰਹਿ ਗਈ, ਆਪਦੇ ਕੰਮ ਦੱਸ ਦੇ ਕੀ ਆ ਤੇਰੇ।
ਐਤਕੀ ਫੇਰ ਕਹਿੰਦੀ ਮੈਂ ਨਿਮਾਣੀ ਤੁਹਾਡੀ ਸੇਵਕ ਆ, ਮੈਂ ਫੇਰ ਆ ਰਹੀ ਹਾਂ, ਨਿਮਾਣੀ ਬਣ ਕੇ ਆਈ। ਉਹੀ ਗੱਲ, ਗਲੀਆਂ ਬਣਾ ਲਓ, ਨਾਲੀਆਂ ਬਣਾ ਲਓ, ਟੋਭਾ ਪੱਕਾ ਕਰਾ ਲਓ, ਕੱਚਾ, ਉੱਥੇ ਹੀ ਖੜੀ ਆ ਕਹਾਣੀ ਯਾਰ। ਇਦੂੰ ਗਾਹਾਂ ਵਧਣ ਦੀ ਗੱਲ ਹੀ ਨਹੀਂ ਕਰ ਰਹੇ ਯਾਰ। ਸਾਡੇ ਕੋਲੇ ਬਾਈ 20 ਬੰਦੇ ਆ, 13 ਲੋਕ ਸਭਾ ਦੇ, 7 ਰਾਜ ਸਭਾ ਦੇ ਆ। ਇੱਕ ਦੋ ਬੰਦਿਆਂ ਨੂੰ ਛੱਡ ਦਿਓ, ਬਾਕੀ 17-18 ਬੰਦੇ ਸਾਡੇ ਐਮਪੀ, ਮੈਂਬਰ ਪਾਰਲੀਮੈਂਟ ਨੇ ਜਿਹੜੇ। ਘੱਗਰ ਟੁੱਟਿਆ, ਕਿੰਨਾ ਨੁਕਸਾਨ ਹੋਇਆ ਇੱਧਰ ਸਰਦੂਲਗੜ੍ਹ ਦੇ ਏਰੀਏ 'ਚ। ਸਤਲੁਜ ਟੁੱਟਿਆ, ਜਲੰਧਰ, ਮੋਗਾ, ਲੁਧਿਆਣਾ ਕਿੰਨਾ ਨੁਕਸਾਨ ਹੋਇਆ। ਜੇ ਇਹਨਾਂ ਦਰਿਆਵਾਂ ਦੇ ਨਾਲ, ਇਹਨਾਂ ਪਾਣੀਆਂ ਦੇ ਨਾਲ, ਇਹਨਾਂ ਹੜ੍ਹਾਂ ਦੇ ਨਾਲ ਪੰਜਾਬ ਦਾ ਨੁਕਸਾਨ ਹੋਣਾ ਹੈ, ਤਾਂ ਇਹ ਪਾਣੀਆਂ ਦੇ ਉੱਤੇ ਹੱਕ ਫਿਰ ਕਿਹਦਾ? ਇਹ ਤਾਂ ਅੰਤਰਰਾਸ਼ਟਰੀ ਰਾਈਪੇਰੀਅਨ ਕਾਨੂੰਨ ਕਹਿੰਦਾ ਹੈ ਕਿ ਜਿਹੜਾ ਖਿੱਤੇ ਵਿੱਚ ਦੀ ਕੋਈ ਦਰਿਆ ਵਗਦਾ ਹੈ, ਪਾਣੀ ਵਗਦਾ ਹੈ, ਜਿਹੜੇ ਖਿੱਤੇ ਦਾ, ਜਿਹੜੀ ਧਰਤੀ ਦਾ ਨੁਕਸਾਨ ਉਹ ਪਾਣੀ ਕਰਦਾ ਹੈ, ਉਹ ਪਾਣੀ ਦੇ ਉੱਤੇ ਹੱਕ ਵੀ ਉਸ ਧਰਤੀ ਦਾ ਹੁੰਦਾ ਹੈ। ਸਾਡਾ ਹੱਕ ਹੈ। ਸਾਡਾ ਹੱਕ ਖੋਹ ਕੇ ਦੂਜੇ ਸੂਬਿਆਂ ਨੂੰ ਫਿਰ ਕਿਉਂ ਦਿੱਤਾ ਗਿਆ? ਕੋਈ ਬੋਲਿਆ? ਰਾਜਧਾਨੀ ਪੰਜਾਬ ਦੀ ਚੰਡੀਗੜ੍ਹ, 25-26 ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਸੀ। ਉਥੋਂ ਪੰਜਾਬ ਨੂੰ ਖਤਮ ਹੀ ਕਰਤਾ, ਬੋਲੀ ਉੱਥੋਂ ਪੰਜਾਬ ਦੀ ਮਾਰਤੀ ਜਮਾਂ। ਰਾਜਧਾਨੀ ਦੇ ਵਿੱਚੋਂ ਨੌਕਰੀਆਂ 'ਚ ਪੰਜਾਬ ਨੂੰ ਖਤਮ ਕਰਤਾ, ਡੈਮਾਂ ਦੇ ਪ੍ਰਬੰਧ ਪੰਜਾਬ ਦੇ ਖੋਹ ਲਏ। ਕੋਈ ਬੋਲਦਾ? 40-40 ਸਾਲ ਤੋਂ ਬੰਦੀ ਸਿੰਘ ਰਿਹਾਈ ਲਈ ਅੰਦਰ ਬੈਠੇ ਐ, ਜ਼ਮਾਨਤਾਂ ਰਿਹਾਈਆਂ ਦੂਰ ਦੀ ਗੱਲ ਐ, ਛੁੱਟੀਆਂ ਵੀ ਨਹੀਂ ਮਨਜ਼ੂਰ ਹੁੰਦੀਆਂ। ਕੋਈ ਬੋਲਦਾ? ਇਹੀ ਗੱਲ ਮੈਂ ਇਹਨਾਂ ਨੂੰ ਕਹੀ ਸੀ ਉਦੋਂ, ਸਾਰੇ ਬੈਠੇ ਸੀਗੇ ਚੰਡੀਗੜ੍ਹ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ ਪ੍ਰੋਗਰਾਮ ਰੱਖਿਆ ਸੀਗਾ, ਵਿੱਚੇ ਮਜੀਠੀਆ ਬੈਠਾ ਸੀ, ਵਿੱਚੇ ਜਾਖੜ ਬੈਠਾ ਸੀ, ਵਿੱਚ ਹੀ ਦੂਜੇ ਕਾਂਗਰਸੀ ਪ੍ਰਗਟ ਸਿੰਘ ਵਰਗੇ ਸਾਰੇ ਬੈਠੇ ਸੀਗੇ। ਮੈਂ ਕਿਹਾ ਜਦੋਂ ਸੱਤਾ ਤੋਂ ਬਾਹਰ ਹੁੰਨੇ ਹੋ ਪੰਜਾਬ ਚੇਤੇ ਆਉਂਦਾ ਹੈ, ਉਦੋਂ ਬੋਲੀ ਵੀ, ਪਾਣੀ ਵੀ, ਇਤਿਹਾਸ ਵੀ, ਰਾਜਧਾਨੀ ਵੀ। ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ ਉਦੋਂ ਕਿਉਂ ਭੁੱਲ ਜਾਂਦੇ ਹੋ ਬਾਈ? ਸਵਾਲ ਇਹ ਆ। ਆਪ ਭਗਵੰਤ ਵੀ ਬੜੇ ਡਰਾਮੇ ਕਰਦਾ ਰਿਹਾ, 92 ਬੰਦੇ ਜਿਤਾਏ, ਕੀ ਨਿਕਲਿਆ ਬਾਈ? ਕੱਲਾ ਚਿੱਟਾ ਹੀ ਬੰਦ ਕਰ ਦਿੰਦਾ ਯਾਰ, ਇੰਨਾ ਹੀ ਬਹੁਤ ਸੀ ਮੈਂ ਤਾਂ ਕਹਿੰਦਾ। ਅੱਜ ਵੀ ਚੁਟਕਲੇ, ਉਹੀ ਕਹਾਣੀਆਂ, ਉਹੀ ਗੱਪ ਛੜੱਪ, ਉਵੇਂ ਹੀ ਛੱਡੀ ਜਾਂਦਾ, ਉਵੇਂ ਹੀ ਰੋੜ੍ਹੀ ਜਾਂਦਾ। ਇੱਥੇ ਮਾਵਾਂ ਰੋਂਦੀਆਂ ਬਿਲਕਦੀਆਂ ਨਹੀਂ ਦਿਖਦੀਆਂ, ਉੱਥੇ ਰੋਈ ਜਾਂਦਾ ਇੱਕ ਥਾਂ ਅਸਾਮ, ਪਤਾ ਨਹੀਂ ਕਿੱਥੇ ਜਾ ਕੇ, ਸਾਡੇ ਕੇਜਰੀਵਾਲ ਨੂੰ ਮੈਨੂੰ ਮਿਲਣ ਨਹੀਂ ਦਿੱਤਾ, ਜਿਹਨੂੰ ਧੱਕਾ ਕਰ ਰਹੇ ਆ। ਇੱਥੇ ਕੀ ਕੀਤਾ ਬਈ ਤੁਸੀਂ? ਆ ਮੇਰੇ ਨਾਲ ਕੀ ਕੀਤਾ? ਉਹ ਹਰੀਕੇ ਪੱਤਣ ਪਰਚਾ ਦਿੱਤਾ ਮੇਰੇ ਤੇ ਆ ਸਾਲ ਪਹਿਲਾਂ ਤਰਨ ਤਾਰਨ, ਕਿ ਲੱਖਾ ਚਿੱਟਾ ਵੇਚਦਾ। ਜਿਹੜਾ ਬੰਦਾ 10 ਸਾਲ ਤੋਂ ਬੋਲੀ, ਪਾਣੀ, ਧਰਤੀ, ਕਿਸਾਨੀ ਲਈ, ਉਹ ਲੱਖ ਰੁਪਇਆ ਮੇਰੇ ਸਿਰ ਤੇ ਇਨਾਮ ਸੀਗਾ ਦਿੱਲੀ ਪੁਲਿਸ ਦਾ, ਕਿਸਾਨੀ ਮੋਰਚੇ ਵੇਲੇ ਦੋ ਪਰਚੇ ਹੋਏ ਦਿੱਲੀ ਮੇਰੇ ਤੇ। 10 ਸਾਲ ਤੋਂ ਲੜ ਰਹੇ ਹਾਂ ਪੰਜਾਬ ਦੀ ਖਾਤਰ। ਉਹਦੇ ਪਰਚਾ ਵੀ ਚਿੱਟਾ ਵੇਚਣ ਦਾ, ਵੀ ਇਹ ਬੋਲਦਾ ਨਹੀਂ, ਆਵਾਜ਼ ਦੱਬ ਦਿਓ ਯਾਰ। ਬਹਾਨਾ ਫੜ ਲਿਆ, ਉਹ ਲੈ ਗਏ ਚੱਕ ਕੇ ਲੁਧਿਆਣੇ ਸੀਆਈ, ਨੰਗਾ ਕਰ, ਵੀਡੀਓ ਬਣਾ, ਜਲੀਲ ਕਰ, ਫਿਰੌਤੀ ਦੇ ਪਰਚੇ, ਚੈਨੀ ਖੋਹਣ ਦੇ ਪਰਚੇ ਪਾਏ ਗਏ। ਇਹਦਾ ਲੋਕਾਂ ਨੇ ਇਕੱਠੇ ਹੋ ਕੇ ਸੰਗਰੂਰ ਜਾਮ ਕਰਤਾ, ਭਾਨਾ ਛੱਡਤਾ, ਨਹੀਂ ਭਾਨੇ ਨਿਕਲਣ ਦਿੰਦੇ।
ਸੋ ਇਹ ਧੱਕੇਸ਼ਾਹੀਆਂ ਜੋ ਇੱਥੇ ਕੀਤੀਆਂ ਇਹਨਾਂ ਨੇ, ਕਿੰਨੇ ਚੈਨਲ ਬੰਦ ਕਰਤੇ, ਕਿੰਨੇ ਪੱਤਰਕਾਰਾਂ ਦੇ ਪਰਚੇ ਦਰਜ ਕਰਾਤੇ। ਸੋ ਪਰ ਕਸੂਰ ਮੈਂ ਲੋਕਾਂ ਦਾ ਨਹੀਂ ਮੰਨਦਾ ਬਈ, ਲੋਕ ਅੱਕੇ ਵੇ ਸੀ ਵੀ ਯਾਰ ਬਾਦਲਾਂ ਤੋਂ ਕਿਵੇਂ ਜਾਂ ਕਾਂਗਰਸਾਂ ਤੋਂ ਖਹਿੜਾ ਛੁਡਾਓ, ਕਿਸੇ ਤਰੀਕੇ ਨਾਲ ਇਹ ਬਦਲਾਅ ਲਿਆ ਕੇ ਦੇਖ ਲਓ। ਉਹ ਬਦਲਾਅ ਵਾਲਾ ਭਰਮ ਵੀ ਨਿਕਲ ਗਿਆ ਲੱਗਦਾ। ਇੱਕ ਬੇਨਤੀ ਕਰਦਾ ਬਾਈ, ਬਾਹਲੇ ਬੰਦੇ ਸਵਾਲ ਪੈਦਾ ਹੁੰਦਾ ਕਿ ਸ਼ਾਇਦ ਐਮਪੀ ਜਾਂ ਐਮਐਲਏ ਬਣਨ ਦੀ ਕਹਾਣੀ ਹੈ। ਐਮਐਲਏ ਐਮਪੀ ਤਾਂ ਬਾਈ ਬਹੁਤ ਚਿਰ ਪਹਿਲਾਂ ਹੀ ਬਣ ਜਾਂਦਾ, ਐਮਐਲਏ ਤਾਂ 22 ਚ ਹੀ ਬਣ ਜਾਂਦਾ। ਭਗਵੰਤ ਮਾਨ ਮਿੱਤਰ ਰਿਹਾ ਮੇਰਾ, ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ। ਅਸੀਂ ਭਵਾਨੀਗੜ੍ਹ ਇਕੱਠੇ ਹੋਏ, ਮੈਂ, ਭਗਵੰਤ, ਸੁੱਖੀ ਦਾ ਡਰਾਈਵਰ ਤੇ ਜਗਦੀਪ, ਅਸੀਂ ਇਹਦੀ ਗੱਡੀ 'ਚ ਬੈਠੇ ਹਾਂ 22 ਦੀਆਂ ਵੋਟਾਂ ਤੋਂ ਪਹਿਲਾਂ। ਕਹਿੰਦਾ ਲੱਖਿਆ ਸਾਡੇ ਨਾਲ ਆ ਜਾ, ਪੰਜ ਟਿਕਟਾਂ ਦੇਵਾਂਗੇ। ਮੈਂ ਕਿਹਾ ਬਾਈ ਨਹੀਂ, ਤੂੰ ਜਿੱਤਣਾ, ਤੇਰਾ ਮੂੰਹ ਦਿੱਲੀ ਵੱਲ ਹੋ ਜਾਣਾ, ਪਿੱਠ ਪੰਜਾਬ ਬੰਨੀ ਹੋਣੀ ਹੈ। ਅਸੀਂ ਯਾਰ ਜਿੱਤ ਜਗੇ ਹਾਰ ਜਗੇ ਮੂੰਹ ਇੱਧਰ ਹੀ ਰਹਿਣਾ। ਅੱਜ ਵੀ ਬਾਈ ਇੰਨੇ ਬੰਦੇ ਖੜੇ ਹੋ, ਤੁਹਾਨੂੰ ਹਰ ਨਾਲ ਜਾਣ ਕੇ ਕਹਿਣਾ, ਹਰ ਬੰਦੇ 'ਚ ਰੱਬ ਪਰਮਾਤਮਾ ਵਸਦਾ। ਅੱਜ ਵੀ ਸਾਰੀਆਂ ਧਿਰਾਂ ਜ਼ੋਰ ਲਾਉਂਦੀਆਂ ਸੀ ਵੀ ਲੱਖਿਆ ਸਾਡੇ ਨਾਲ ਹੱਥ ਮਿਲਾ ਲਾ, ਇਕੱਲੇ ਨੂੰ ਵੋਟ ਨਹੀਂ ਪੈਣੀ, ਪਾਰਟੀਆਂ ਮਗਰ ਵੋਟ ਪੈਂਦੀ ਆ, ਕਾਡਰ ਹੁੰਦਾ ਪਾਰਟੀਆਂ ਕੋਲੇ। ਮੈਂ ਕਿਹਾ ਨਹੀਂ ਪੈਂਦੀ ਨਾ ਪਵੇ ਯਾਰ, ਸੋਡਾ ਪਟਾ ਨਹੀਂ ਪਾਉਣਾ, ਸੋਡਾ ਪਟਾ ਪਵਾਇਆ ਬੋਲੀ ਸੋਡੀ ਬੋਲਣੀ ਪੈਣੀ ਹੈ। ਬੋਲੀ ਅਸੀਂ ਪੰਜਾਬ ਦੀ ਬੋਲਣੀ ਹੈ, ਆਖਰੀ ਸਾਹ ਤੱਕ ਬੋਲਾਂਗੇ, ਆਖਰੀ ਦਮ ਤੱਕ ਲੜਾਂਗੇ। ਕੋਈ ਗੱਲ ਨਹੀਂ, ਨਾ ਪਾਉਣ ਵੋਟ, ਕਿਰਦਾਰ ਨਹੀਂ ਪਰ ਮਾਰਨਾ। ਇਸੇ ਕਰਕੇ ਬਾਈ ਤੁਰੇ ਫਿਰਦੇ ਆ। ਬਾਹਲੇ ਕਹਿੰਦੇ ਇਕੱਲਾ ਹੀ ਕਰ ਦੂਗਾ, ਇਹ ਵੀ ਸਵਾਲ ਉੱਠਦਾ ਵੀ ਯਾਰ ਵੋਟਾਂ ਪਾਤੀਆਂ ਜਿਤਾ ਤਾਂ ਇਕੱਲਾ ਹੀ ਕਰੂਗਾ, ਫਿਰ ਇਹਦੀ ਪਾਰਟੀ ਦਾ ਹੈ ਨਹੀਂ ਕੋਈ। ਮੈਂ ਮੌੜ 'ਚ ਚੋਣ ਲੜੀ ਬਾਈ, ਮੈਂ ਮੌੜਾਂ ਦੇ ਵਿੱਚ ਜੇ ਜਿੱਤਿਆ ਹੁੰਦਾ, 29,000 ਵੋਟ ਪਈ ਮੈਨੂੰ ਉੱਥੇ। ਜੇ ਮੈਂ ਜਿੱਤ ਕੇ ਵਿਧਾਨ ਸਭਾ ਗਿਆ ਹੁੰਦਾ, ਹੁਣ ਭਗਵੰਤ ਮਾਨ ਬਾਜਵੇ ਵਰਗਿਆਂ ਨੂੰ ਕੀ ਕਹਿੰਦਾ ਕਿ ਮਿਸਟਰ ਬਾਜਵਾ ਇੱਧਰ ਅੱਖਾਂ 'ਚ ਅੱਖਾਂ ਪਾਈ ਗੱਲ ਕਰ, ਕਹਿੰਦਾ ਨਾ। ਸਾਡੇ ਵਰਗਾ ਇੱਕ ਵੀ ਖੜਾ ਹੁੰਦਾ ਤਾਂ ਕਹਿਣਾ ਸੀ ਆ ਜਾ ਅਸੀਂ ਖੜੇ ਆਂ, ਪਾ ਅੱਖ 'ਚ ਅੱਖ ਕਰ ਗੱਲ। 1 ਤਰੀਕ ਨੂੰ ਤੁਹਾਡੇ ਯਾਦ ਹੋਣਾ ਹੈ, ਭਗਵੰਤ ਮਾਨ ਨੇ ਡਿਬੇਟ ਰੱਖੀ ਸੀ 1 ਨਵੰਬਰ ਨੂੰ ਲੁਧਿਆਣੇ, ਵੀ ਮੈਂ ਵਿਚਾਰ ਚਰਚਾ ਕਰਨੀ ਸਾਰੇ ਲੀਡਰਾਂ ਦੇ ਨਾਲ। ਮੈਂ ਇਹ ਵੀ ਕਿਹਾ ਸੀ ਵੀ ਜਾਵਾਂਗੇ ਭਾਈ, ਸਵਾਲ ਪੁੱਛਾਂਗੇ ਜਾ ਕੇ। ਤੜਕੇ 2:30-3 ਵਜੇ ਮੇਰੇ ਘਰ ਨੂੰ ਘੇਰਾ ਪਾ ਲਿਆ ਪੁਲਿਸ ਨੇ ਆ ਕੇ, 100-200 ਮੁਲਾਜ਼ਮ ਸੀ, ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲਈ ਫਿਰਦਾ ਸੀ, ਇਕੱਲਾ ਹੀ ਸੀ ਫਿਰ। ਇੰਨਾ ਡਰ ਕਾਹਦਾ ਬਈ ਇਕੱਲੇ ਬੰਦੇ ਤੋਂ? ਬੰਦਾ ਤਾਂ ਬਾਈ ਇਕੱਲਾ ਹੀ ਹੁੰਦਾ, ਬਹੁਤ ਹੁੰਦਾ, ਭਾਂਬੜ ਮਚਾਉਣ ਲਈ ਨਾ ਹੋ ਸਕਦਾ। ਜੇ ਅੱਜ ਮੈਂ ਗੱਲ ਹੀ ਨਾ ਕਰਾਂ ਯਾਰ, ਥੋੜਾ ਪਾਣੀ ਮੁੱਕੂ ਬਾਈ, ਪਾਣੀ ਸੰਭਾਲ ਲਓ।
75 ਸਾਲ ਹੋ ਗਏ, ਪਹਿਲਾਂ ਦਿੰਦੇ ਹੀ ਆਏ ਨੇ ਜੀ, ਲੱਤ ਮਾਰ ਮਾਰ ਕੇ ਸਾਰਾ ਕੁਛ।
ਉਹ ਚੱਲੀ ਜਾਂਦਾ ਬਾਈ, ਪਰ ਆਪਾਂ ਉਹ ਨਿੱਜੀ ਗਰਜਾਂ 'ਚ ਆ ਗਏ ਨਾ, ਲਾਲਚਾਂ 'ਚ ਆ ਗਏ, ਛੋਟੇ ਛੋਟੇ ਲਾਲਚਾਂ 'ਚ ਆ ਗਏ। ਹੁਣ ਬਾਹਲੇ ਬਜ਼ੁਰਗ, ਸ਼ੇਰਾ ਮੋਦੀ 500 ਰੁਪਿਆ ਮਹੀਨੇ ਦਾ ਪਾਉਂਦਾ। ਮੈਂ ਕਿਹਾ 6000 ਹੋਇਆ ਸਾਲ ਦਾ। ਕਹਿੰਦੇ ਹਾਂ। ਮੈਂ 6000 ਨਾਲ ਕੀ ਬਣ ਜੂ ਤੁਹਾਡਾ, ਖੋਹ ਕੇ ਕੀ ਲਿਜਾਊ? ਸਾਨੂੰ ਸਮਝ ਹੀ ਹੈ ਨਹੀਂ।
ਉਹਨਾਂ ਨੂੰ ਵੀ ਪਤਾ ਹੈ, ਨਬਜ ਫੜੀ ਬੈਠੇ ਆ, ਸਮਝੀ ਬੈਠੇ ਆ ਲੋਕਾਂ ਦੀ ਵੀ ਕਿੰਨੇ ਕਾਲੇ ਆ ਲੋਕ। ਲਾਲਚਾਂ 'ਚ, ਗਰਜਾਂ 'ਚ ਫਸਣ ਵਾਲੇ ਅਸੀਂ ਲੋਕ ਆ। ਪਰ ਵੀ ਇਹਨਾਂ ਲਾਲਚਾਂ 'ਚ ਫਸ ਕੇ ਤੁਸੀਂ ਆਪਣੀਆਂ ਨਸਲਾਂ ਤਬਾਹ ਕਰੋਗੇ, ਇਹ ਗਲਤੀ ਨਾ ਕਰੋ। ਇਸੇ ਕਰਕੇ ਤੁਹਾਡੇ ਕੋਲੇ ਆਏ ਆ ਬਾਈ ਕਿ ਸੰਭਾਲ ਲਓ, ਸੰਭਾਲ ਹੁੰਦਾ ਯਾਰ। ਅਸੀਂ ਤਾਂ ਕਲਪਦੇ ਫਿਰਦੇ ਹੀ ਅੰਦਰ ਰਾਤ। ਸੋ ਧੰਨਵਾਦ ਆ ਸਾਰੇ ਨਗਰ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ ਕਿ ਕੰਮ ਦਾ ਟਾਈਮ ਆ ਬਾਈ। ਆ ਤੁਸੀਂ ਦੇਖ ਹੀ ਰਹੇ ਹੋ, ਵਾਢੀ ਦਾ ਟਾਈਮ ਆ। ਅਸੀਂ ਵੀ ਰੋਕਦੇ ਸੀ ਪਹਿਲਾਂ, ਛੱਡੋ ਪਰੇ, ਰੋਕ ਦਈਏ 4 ਦਿਨ ਲਈ ਕੰਮ, ਪਰ ਫਿਰ ਵੀ ਧੰਨਵਾਦ ਤੁਹਾਡਾ ਕਿ ਤੁਸੀਂ ਸਾਰਾ ਨਗਰ ਇੱਥੇ ਆ ਕੇ ਸੁਣਨ।
ਹੁਣ ਕਿਹੜਾ ਜੀ ਕਿ ਹੁਣ ਤਾਂ ਉਂਗਲ ਦਾ ਕੰਮ ਕਰਦੇ ਆ।
ਫਿਰ ਵੀ 4 ਕੁ ਦਿਨ ਤਾਂ ਹਾਲੇ ਹੈਗੇ ਆ। ਉਂਗਲ ਵੀ ਦੱਬਣੀ ਪਊ, ਉਹਦੀ ਖਾਤਰ ਬੰਦਾ ਚਾਹੀਦਾ।
ਜੇ ਵਾਧੇ ਤਾਂ ਫਿਰ ਤਕੜੇ।
ਸੋ
ਇੱਥੇ ਵਿਹਲੇ ਆ।
ਜਿਹੜੇ ਵੀ ਕੋਈ ਜਥੇਬੰਦੀ ਸਾਡੀ ਹੈਗੀ ਬਾਈ, ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ, ਜੁੜਨਾ ਚਾਹੁੰਦੇ, ਸਾਡੇ ਕੋਲ ਆਪਣਾ ਨਾਂ, ਨੰਬਰ ਲਿਖਾ ਦਿਓ। ਨੰਬਰ ਉਹ ਲਿਖਾਓ ਜਿਹਦੇ WhatsApp ਚੱਲਦਾ ਹੋਇਆ। 10 ਰੁਪਏ ਮੈਂਬਰਸ਼ਿਪ ਰੱਖੀ ਆ, ਤੇਲ ਤੂਲ ਮੱਚਦਾ ਬਾਈ ਗੱਡੀਆਂ 'ਚ ਤਾਂ ਰੱਖੇ ਆ। ਜੇ ਨਹੀਂ ਵੀ 10 ਰੁਪਏ ਹੈਗੇ, ਜੁੜਨਾ ਚਾਹੁੰਦੇ ਹੋ ਤਾਂ ਵੀ ਕੋਈ ਗੱਲ ਨਹੀਂ, ਫਿਰ ਵੀ ਤੁਸੀਂ ਨਾਂ ਲਿਖਾ ਸਕਦੇ ਹੋ। ਇੰਨੀ ਬੇਨਤੀ ਕਰਕੇ ਜਾਂਦੇ। ਹੁਣ ਤੁਸੀਂ ਮੈਨੂੰ ਦੇਖਦੇ ਰਹਿੰਦੇ ਹੋਵੋਗੇ, ਮੇਰੇ ਤੇ ਪਰਚਾ ਹੋ ਜਾਂਦਾ ਉਹਦੀ, ਮੈਂ ਸਕੂਲ 'ਚ ਗਿਆ ਤਾਂ ਪਰਚਾ ਹੋ ਜਾਂਦਾ, ਮੈਂ ਡਾਕਟਰਾਂ ਨੂੰ ਘੇਰਦਾ ਤਾਂ ਪਰਚੇ ਹੋ ਜਾਂਦੇ ਆ। ਅੱਜ ਨਹੀਂ ਲੁੱਟ ਡਾਕਟਰ ਕਰਦੇ ਆ, ਕਈ ਲੱਖਾਂ ਰੁਪਈਆ ਮੈਂ ਵਾਪਸ ਕਰਾਇਆ ਡਾਕਟਰਾਂ ਤੋਂ। ਤੇ 5-5, 7-7 ਸਾਲ ਦੀਆਂ ਕੁੜੀਆਂ ਘਰੇ ਬੈਠੀਆਂ ਤੋਰੀਆਂ ਵੀ ਆ, ਵਸਾਈਆਂ ਵੀ ਆ। ਤੇ ਜੇ ਮੇਰੇ ਕੋਲ ਸੰਵਿਧਾਨਕ ਅਹੁਦਾ ਹੋਊਗਾ, ਮੈਂ ਮੈਂਬਰ ਪਾਰਲੀਮੈਂਟ ਹੋਊਗਾ, ਕਿਸੇ ਸਕੂਲ ਜਾ ਕੇ ਚੈੱਕ ਕਰ ਸਕਦਾ, ਕਿਸੇ ਹਸਪਤਾਲ ਜਾ ਸਕਦਾ ਕਿ ਡਾਕਟਰ ਨੂੰ ਘੇਰ ਸਕਦਾ, ਪਰਚਾ ਨਹੀਂ ਦਰਜ ਹੋਊਗਾ। ਇਸ ਕਰਕੇ ਇਹਨਾਂ ਚੋਣਾਂ ਦੇ ਵਿੱਚ ਮੈਂ ਹਿੱਸਾ ਲਿਆ ਵੀ ਇੱਕ ਤਾਕਤ ਤੁਹਾਡੇ ਕੋਲੇ ਹੋਣੀ ਚਾਹੀਦੀ ਆ। ਸੋ ਚੰਗਾ ਲੱਗਿਆ ਤਾਂ ਸਾਥ ਦਿਓ। ਜਿੰਨੀਆਂ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਸਾਰਾ ਮਾਨਸਾ ਜ਼ਿਲ੍ਹਾ, ਸਾਰਾ ਬਠਿੰਡਾ ਜ਼ਿਲ੍ਹਾ, ਮੁਕਤਸਰ ਦਾ ਇੱਕ ਹਲਕਾ ਲੰਬੀ, ਉੱਥੋਂ ਤੱਕ ਇਹ ਹਲਕਾ, ਉੱਥੇ ਵੀ ਕਹੋ ਬਾਈ ਜ਼ੋਰ ਲਾਇਓ, ਉਹਨਾਂ ਨੂੰ ਵੀ ਕਹੋ। ਤੇ ਇੱਥੇ ਤੁਹਾਡੇ ਕੋਲੇ ਅਸੀਂ ਬੈਠਾਂਗੇ 5-4 ਮਿੰਟ, ਤੁਸੀਂ ਆਪਣਾ ਨਾਂ ਸਾਡੇ ਕੋਲ ਲਿਖਾ ਸਕਦੇ ਹੋ, ਨੰਬਰ ਲਿਖਾ ਸਕਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।